ਇੱਕ ਫਰਾਖ ਦਿਲੀ ਵਾਲੀ ਸੋਚ ਲੈ ਕੇ।
ਬੋਲੇ ਸੋ ਨਿਹਾਲ। ਪ੍ਰਧਾਨ ਜੀ, ਨਾਲ ਆ ਜਾਓ ਤੁਸੀਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ।
ਅੱਜ ਆਦਮਪੁਰ ਹਲਕੇ ਵਿੱਚ ਭੋਗਪੁਰ ਦੇ ਪਿੰਡਾਂ ਦੀ ਤੇ ਭੋਗਪੁਰ ਦੇ ਸ਼ਹਿਰ ਦੀ ਇੱਕ ਵਿਸ਼ੇਸ਼ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ, ਜਿਸ ਵਿੱਚ ਬਹੁਤ ਸਾਰੇ ਸੀਨੀਅਰ ਲੀਡਰ, ਯੂਥ ਵਿੰਗ ਦੇ ਲੀਡਰ ਤੇ ਆਪਣੀਆਂ ਭੈਣਾਂ ਨੇ ਵੀ ਹਿੱਸਾ ਲਿਆ। ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਇਲੈਕਸ਼ਨ ਦੇ ਸੰਬੰਧ ਵਿੱਚ ਰੱਖੀ ਗਈ ਸੀ ਅਤੇ ਜਿਹੜੀ ਇਹ ਮੀਟਿੰਗ ਕਰਨ ਵਾਸਤੇ ਸਾਂਝ ਪਾਉਣ ਲਈ ਇੱਥੇ ਸਾਰੇ ਇਕੱਤਰ ਹੋਏ ਸੀਗੇ। ਸਾਰੇ ਇਲਾਕੇ ਵਿੱਚ ਸਾਨੂੰ ਉਮੀਦ ਆ ਆਦਮਪੁਰ, ਭੋਗਪੁਰ ਸਾਰਾ ਇਲਾਕਾ ਬਹੁਤ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਹੋਊਗਾ ਤੇ ਇੱਥੋਂ ਵਧੀਆ ਲੀਡ ਨਾਲ ਜਿਹੜੇ ਆਪਣੇ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਮੋਹਿੰਦਰ ਸਿੰਘ KP ਜੀ ਨੂੰ ਵੋਟਾਂ ਪਾ ਕੇ ਇੱਥੋਂ ਜਿਤਾ ਕੇ ਭੇਜਣਗੇ, ਇਹ ਅਸੀਂ ਆਸ ਰੱਖਦੇ ਹਾਂ। ਤੇ ਅੱਜ ਸਾਰੀ ਬੜੀ ਭਰਵੀਂ ਮੀਟਿੰਗ ਇਸ ਖਾਤਰ ਹੋਈ ਆ ਭੋਗਪੁਰ ਦੇ ਪਿੰਡਾਂ ਦੀ। ਮੈਂ ਸਾਰੀ ਲੀਡਰਸ਼ਿਪ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫਰਾਖ ਦਿਲੀ ਵਾਲੀ ਸੋਚ ਲੈ ਕੇ।
ਬੋਲੇ ਸੋ ਨਿਹਾਲ। ਪ੍ਰਧਾਨ ਜੀ, ਨਾਲ ਆ ਜਾਓ ਤੁਸੀਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ।
ਅੱਜ ਆਦਮਪੁਰ ਹਲਕੇ ਵਿੱਚ ਭੋਗਪੁਰ ਦੇ ਪਿੰਡਾਂ ਦੀ ਤੇ ਭੋਗਪੁਰ ਦੇ ਸ਼ਹਿਰ ਦੀ ਇੱਕ ਵਿਸ਼ੇਸ਼ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ, ਜਿਸ ਵਿੱਚ ਬਹੁਤ ਸਾਰੇ ਸੀਨੀਅਰ ਲੀਡਰ, ਯੂਥ ਵਿੰਗ ਦੇ ਲੀਡਰ ਤੇ ਆਪਣੀਆਂ ਭੈਣਾਂ ਨੇ ਵੀ ਹਿੱਸਾ ਲਿਆ। ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਇਲੈਕਸ਼ਨ ਦੇ ਸੰਬੰਧ ਵਿੱਚ ਰੱਖੀ ਗਈ ਸੀ ਅਤੇ ਜਿਹੜੀ ਇਹ ਮੀਟਿੰਗ ਕਰਨ ਵਾਸਤੇ ਸਾਂਝ ਪਾਉਣ ਲਈ ਇੱਥੇ ਸਾਰੇ ਇਕੱਤਰ ਹੋਏ ਸੀਗੇ। ਸਾਰੇ ਇਲਾਕੇ ਵਿੱਚ ਸਾਨੂੰ ਉਮੀਦ ਆ ਆਦਮਪੁਰ, ਭੋਗਪੁਰ ਸਾਰਾ ਇਲਾਕਾ ਬਹੁਤ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਹੋਊਗਾ ਤੇ ਇੱਥੋਂ ਵਧੀਆ ਲੀਡ ਨਾਲ ਜਿਹੜੇ ਆਪਣੇ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਮੋਹਿੰਦਰ ਸਿੰਘ KP ਜੀ ਨੂੰ ਵੋਟਾਂ ਪਾ ਕੇ ਇੱਥੋਂ ਜਿਤਾ ਕੇ ਭੇਜਣਗੇ, ਇਹ ਅਸੀਂ ਆਸ ਰੱਖਦੇ ਹਾਂ। ਤੇ ਅੱਜ ਸਾਰੀ ਬੜੀ ਭਰਵੀਂ ਮੀਟਿੰਗ ਇਸ ਖਾਤਰ ਹੋਈ ਆ ਭੋਗਪੁਰ ਦੇ ਪਿੰਡਾਂ ਦੀ। ਮੈਂ ਸਾਰੀ ਲੀਡਰਸ਼ਿਪ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਫਰਾਖ ਦਿਲੀ ਵਾਲੀ ਸੋਚ ਲੈ ਕੇ।
ਬੋਲੇ ਸੋ ਨਿਹਾਲ। ਪ੍ਰਧਾਨ ਜੀ, ਨਾਲ ਆ ਜਾਓ ਤੁਸੀਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ।
ਅੱਜ ਆਦਮਪੁਰ ਹਲਕੇ ਵਿੱਚ ਭੋਗਪੁਰ ਦੇ ਪਿੰਡਾਂ ਦੀ ਤੇ ਭੋਗਪੁਰ ਦੇ ਸ਼ਹਿਰ ਦੀ ਇੱਕ ਵਿਸ਼ੇਸ਼ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ, ਜਿਸ ਵਿੱਚ ਬਹੁਤ ਸਾਰੇ ਸੀਨੀਅਰ ਲੀਡਰ, ਯੂਥ ਵਿੰਗ ਦੇ ਲੀਡਰ ਤੇ ਆਪਣੀਆਂ ਭੈਣਾਂ ਨੇ ਵੀ ਹਿੱਸਾ ਲਿਆ। ਇਹ ਮੀਟਿੰਗ ਵਿਸ਼ੇਸ਼ ਤੌਰ ਤੇ ਇਲੈਕਸ਼ਨ ਦੇ ਸੰਬੰਧ ਵਿੱਚ ਰੱਖੀ ਗਈ ਸੀ ਅਤੇ ਜਿਹੜੀ ਇਹ ਮੀਟਿੰਗ ਕਰਨ ਵਾਸਤੇ ਸਾਂਝ ਪਾਉਣ ਲਈ ਇੱਥੇ ਸਾਰੇ ਇਕੱਤਰ ਹੋਏ ਸੀਗੇ। ਸਾਰੇ ਇਲਾਕੇ ਵਿੱਚ ਸਾਨੂੰ ਉਮੀਦ ਆ ਆਦਮਪੁਰ, ਭੋਗਪੁਰ ਸਾਰਾ ਇਲਾਕਾ ਬਹੁਤ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਹੋਊਗਾ ਤੇ ਇੱਥੋਂ ਵਧੀਆ ਲੀਡ ਨਾਲ ਜਿਹੜੇ ਆਪਣੇ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਮੋਹਿੰਦਰ ਸਿੰਘ KP ਜੀ ਨੂੰ ਵੋਟਾਂ ਪਾ ਕੇ ਇੱਥੋਂ ਜਿਤਾ ਕੇ ਭੇਜਣਗੇ, ਇਹ ਅਸੀਂ ਆਸ ਰੱਖਦੇ ਹਾਂ। ਤੇ ਅੱਜ ਸਾਰੀ ਬੜੀ ਭਰਵੀਂ ਮੀਟਿੰਗ ਇਸ ਖਾਤਰ ਹੋਈ ਆ ਭੋਗਪੁਰ ਦੇ ਪਿੰਡਾਂ ਦੀ। ਮੈਂ ਸਾਰੀ ਲੀਡਰਸ਼ਿਪ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।